ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਗੇ ਭਾਈ ਆਪਾਂ ਵੀਡੀਓ ਬਣਾਉਂਦੇ ਸੀ, ਅੱਜ ਇੱਕ ਵਿਸ਼ਾ ਥੋੜਾ ਹਟ ਕੇ ਆ। ਇਹ ਤੁਹਾਡੇ ਪਿਆਰ ਕਰਕੇ ਮੈਂ ਵੀਡੀਓ ਮੈਨੂੰ ਬਣਾਉਣੀ ਪਈ। ਜਦੋਂ ਤੁਸੀਂ ਮੈਨੂੰ ਭਰਪੂਰ ਹੰਗਾਰਾ ਦਿੰਦੇ ਹੋਗੇ, ਉਹਦੇ ਤੇ ਆਪਾਂ ਤਿੰਨ ਇਹ ਇਨਾਮ ਕੱਢਣੇ ਆਗੇ। ਹੁਣ ਤੁਹਾਨੂੰ ਵਿਸਤਾਰ ਦੇ ਵਿੱਚ ਮੇਰਾ ਬੇਟਾ ਤੁਹਾਨੂੰ ਦੱਸੂਗਾ।
Gurlabh Singh Bathinda channel ਦੇਖਣ ਵਾਲਿਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕਾਫੀ ਅਸੀਂ ਨਾ ਪਿਛਲੇ 10-20 ਦਿਨਾਂ ਤੋਂ ਅਸੀਂ ਇਹ ਪਲੈਨਿੰਗ ਕਰ ਰਹੇ ਸੀਗੇ ਵੀ, ਕਿਉਂਕਿ ਦੇਖੋ ਹੁਣ ਤੁਸੀਂ ਇੰਨਾ ਚੈਨਲਸ ਨੂੰ, ਇੰਨਾ ਵੀਡੀਓ ਨੂੰ, ਡੈਡੀ ਨੂੰ ਇੰਨਾ ਪਿਆਰ ਦਿੱਤਾ, ਵੀਡੀਓਜ਼ ਦੇਖਦੇ ਹੋ, ਸਾਡੇ ਨਾਲ ਜੁੜਦੇ ਹੋ ਲਾਈਵ 'ਚ, ਜਾਂ ਕਹਿ ਲਈਏ ਵੀ ਆਪਾਂ 23 ਲੱਖ ਵਿਊ ਹੁਣ ਤੱਕ ਆਪਣੇ ਚੈਨਲ ਤੇ ਹੋ ਚੁੱਕੇ ਆ, ਵੀ 23 ਲੱਖ ਲੋਕਾਂ ਨੇ ਆਪਣੀਆਂ ਵੀਡੀਓ ਦੇਖੀਆਂ ਹੋਈਆਂ ਨੇ ਤੇ 30,000 ਸਬਸਕ੍ਰਾਈਬਰ ਆਪਣੇ ਨਾਲ ਜੁੜ ਚੁੱਕੇ ਆ। ਮਤਲਬ ਜਿਹੜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਉਹ ਟੋਟਲ 30,000 ਹੈ ਆਪਣੇ ਤੇ, 30,600 ਸਮਥਿੰਗ ਦੇ ਆਸ-ਪਾਸ ਹੈ। ਤੇ ਉਹਦੇ ਲਈ ਅਸੀਂ ਸੋਚਿਆ ਵੀ ਤੁਹਾਡੇ ਲਈ ਵੀ ਅਸੀਂ ਥੋੜਾ ਜਿਹਾ ਕੁਝ ਕਰੀਏ, ਜਾਂ ਗਿਫਟ ਕਹਿ ਲਓ ਜਾਂ ਕੁਝ, ਬਸ ਇੱਕ ਵੈਸੇ ਹੀ ਛੋਟਾ ਜਿਹਾ ਆਪਾਂ ਇਵੈਂਟ ਟਾਈਪ ਜਿਹਾ ਰੱਖਿਆ। ਇਹਦੇ 'ਚ ਕੀ ਹੈ, ਤਿੰਨ ਇਨਾਮ ਰੱਖੇ ਆਪਾਂ, ਜ਼ਿਆਦਾ ਵੀਡੀਓ ਲੰਬਾ ਨਹੀਂ ਕਰਦੇ। ਤਿੰਨ ਇਨਾਮ ਹੈ, ਪਹਿਲਾ, ਦੂਜਾ, ਤੀਜਾ। ਇਹਦੇ 'ਚ ਜਿਹੜਾ ਵੱਡਾ ਇਨਾਮ ਹੋਊਗਾ, ਪਹਿਲਾ, ਦੂਜਾ, ਤੀਜਾ, ਇਸ ਹਿਸਾਬ ਨਾਲ ਇਹ ਆ ਜਾਣਗੇ। ਹੁਣ ਇਹਦੇ 'ਚ ਆਪਾਂ ਹੁਣ ਵਿਨਰ ਕੱਢਣੇ ਆ, ਉਹ ਅਸੀਂ ਥੋੜ੍ਹੇ ਕਨਫਿਊਜ਼ ਸੀ ਵੀ ਕਿਵੇਂ ਕੱਢੀਏ, ਜਾਂ ਕਿਉਂਕਿ ਦੇਖੋ ਹੁਣ ਵੀਡੀਓ ਇੰਨੇ ਜਣੇ ਦੇਖਦੇ ਆ, ਸਾਰਿਆਂ ਨੂੰ ਤਾਂ ਅਸੀਂ ਵੀ <laughs> ਕੁਛ ਨਾ ਕੁਛ ਦੇ ਪਾਵਾਂਗੇ, ਪਰ ਐਂ ਵੀ ਅਸੀਂ ਟਰਾਈ ਕਰਾਂਗੇ ਮਹੀਨੇ 'ਚ, ਜਿਵੇਂ ਹੁਣ ਐਤਕੀ ਅਸੀਂ ਤਿੰਨ ਰੱਖੇ ਆ, ਗਾਂਹ ਵਾਲੇ 'ਚ ਇੱਕ ਰੱਖਾਂਗੇ ਜਾਂ ਕਿਸੇ 'ਚ ਤਿੰਨ ਜਾਂ ਚਾਰ, ਹੈ ਨਾ। ਇੱਦਾਂ ਕਰ ਕਰਕੇ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ ਤੁਹਾਡੇ ਲਈ ਵੀ, ਇਹ ਵੀ ਜ਼ਰੂਰੀ ਹੈ, ਹੈ ਨਾ। ਤਾਂ ਹੁਣ ਅਸੀਂ ਕੀ ਕਰਿਆ, ਤਿੰਨ ਇਨਾਮ ਰੱਖ ਲਏ। ਤਾਂ ਇਹਦੇ 'ਚ ਤੁਸੀਂ ਹਿੱਸਾ ਕਿਵੇਂ ਲੈਣਾ? ਇਹਦੇ 'ਚ ਹਿੱਸਾ ਲੈਣਾ ਵੀ ਅਸੀਂ ਜਿਹੜੀ ਕੱਲ੍ਹ ਤੋਂ ਲੈ ਕੇ ਅਗਲੇ 6, 5 ਜਾਂ 6 ਦਿਨ ਜਿਹੜੀਆਂ ਵੀਡੀਓ ਪਾਵਾਂਗੇ, ਕਿਉਂਕਿ ਜਿਹੜਾ ਆਪਾਂ ਇਹ ਇਨਾਮ ਕੱਢਣੇ, ਇਹ ਕੱਢਾਂਗੇ ਆਪਾਂ ਲਾਈਵ 'ਚ। ਜਿਹੜਾ ਅਗਲੇ ਸੰਡੇ ਆਪਾਂ ਲਾਈਵ ਕਰਾਂਗੇ, ਉਹਦੇ ਲਾਈਵ 'ਚ ਇਹ ਆਪਾਂ ਉਹ ਕੱਢਾਂਗੇ, ਕੀ ਕਹਿੰਦੇ ਆ, ਇਨਾਮ। ਕਿਉਂਕਿ ਦੇਖੋ video off the record video ਬਣਾਵਾਂਗੇ ਤਾਂ ਉਹ 'ਤੇ ਫਿਰ ਕਈ ਵੀਰ ਗੁੱਸੇ ਵੀ ਹੋ ਸਕਦੇ ਆ ਵੀ ਸਾਨੂੰ ਨਹੀਂ ਆਇਆ ਜਾਂ ਤੁਸੀਂ ਕਿਸ ਹਿਸਾਬ ਨਾਲ ਕੱਢਿਆ। ਆਪਾਂ ਲਾਈਵ 'ਚ ਕੱਢਾਂਗੇ, ਲਾਈਵ ਕਰਾਂਗੇ, ਉਹਦੇ 'ਚ ਤੁਸੀਂ ਲਾਈਵ ਹੀ ਦੇਖੋਗੇ। ਤਾਂ ਇਹਦੇ 'ਚ ਹਿੱਸਾ ਲੈਣ ਲਈ ਤੁਸੀਂ ਕੀ ਕਰਨਾ ਹੈ? ਇਹਦੇ ਸਭ ਤੋਂ ਪਹਿਲਾਂ ਆਪਣੇ ਨਾ ਤਿੰਨ ਚੈਨਲ ਆ ਗਏ, ਜਿਵੇਂ YouTube, Instagram ਤੇ Facebook। ਹੁਣ ਅਗਲੇ 5 ਦਿਨ ਜਿਹੜੀਆਂ ਵੀਡੀਓਜ਼ ਆਉਣਗੀਆਂ, ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਤਿੰਨੇ ਚੈਨਲ ਸਬਸਕ੍ਰਾਈਬ ਕਰਨੇ ਆ, YouTube, Instagram ਤੇ Facebook। ਜੇ ਕੋਈ ਵੀਰ Instagram ਥੋੜ੍ਹੇ ਜਿਹੇ ਘੱਟ ਚਲਾਉਂਦੇ ਆ, ਜੇ ਕੋਈ Instagram ਤੇ ਹੈ ਨਹੀਂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, YouTube ਤੇ Facebook ਤੁਹਾਡਾ ਸਬਸਕ੍ਰਾਈਬ ਹੋਇਆ ਹੋਣਾ ਚਾਹੀਦਾ। ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਹ ਨੰਬਰ ਤੇ WhatsApp ਕਰਨਾ ਹੈ, 9988100715 ਤੇ, ਠੀਕ ਹੈ। ਤੁਹਾਡੇ ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ, ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਜਿਹੜੀਆਂ ਆਪਾਂ ਵੀਡੀਓ ਪਾਵਾਂਗੇ ਉਹ ਤੁਹਾਨੂੰ ਮਿਲਦੀਆਂ ਰਹਿਣ, ਦੇਖੀ ਜਾਓ, ਕਿਉਂਕਿ 6 ਦਿਨਾਂ 'ਚ ਆਪਾਂ ਇਹ ਕੱਢਣਾ ਹੈਗਾ, ਤਾਂ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ। ਉਸ ਤੋਂ ਬਾਅਦ ਕੀ ਕਰਨਾ ਹੈ, ਤੁਹਾਡਾ ਜਿਹੜਾ WhatsApp ਹੈ, ਜਿਵੇਂ WhatsApp ਹੈ, Instagram ਹੋ ਗਿਆ ਜਾਂ Facebook ਹੋ ਗਿਆ, ਜਿਹੜੀ ਆਪਾਂ ਵੀਡੀਓ ਪਾਵਾਂਗੇ ਉਹ ਬਸ ਸ਼ੇਅਰ ਹੀ ਕਰਨੀ ਹੈ, ਹੋਰ ਕੁਝ ਨਹੀਂ ਕਰਨਾ। ਇੱਕ ਸਾਡੀਆਂ ਜਿਹੜੀਆਂ ਵੀਡੀਓ ਆ ਉਹਨੂੰ ਲਾਈਕ ਕਰ ਦਿਓ, ਤੇ ਜੇ ਵਧੀਆ ਲੱਗੀ ਲਾਈਕ ਕਰ ਦਿਓ, ਉਹ ਕੋਈ ਇਸ਼ੂ ਵਾਲੀ ਗੱਲ ਨਹੀਂ, ਉਹ ਮੈਂ ਵੈਸੇ ਕਹਿ ਰਿਹਾ। ਤੇ ਇਸ ਤੋਂ ਇਲਾਵਾ WhatsApp 'ਤੇ ਤੁਸੀਂ ਸਕਰੀਨਸ਼ਾਟ ਭੇਜਣੇ ਆ ਜਿਹੜੀ ਤੁਸੀਂ ਵੀਡੀਓ ਸ਼ੇਅਰ ਕਰੋਗੇ। ਮੰਨ ਲਓ 10 ਜਣਿਆਂ ਨੇ ਵੀਡੀਓ ਸ਼ੇਅਰ ਕਰਤੀ, 10 ਜਣਿਆਂ 'ਚੋਂ ਜਿਹਦੇ ਸਭ ਤੋਂ ਵੱਧ ਵਿਊ ਹੋਣਗੇ ਉਹ ਵਿਊ ਅਸੀਂ ਕਾਊਂਟ ਕਰਾਂਗੇ, ਕਿਉਂਕਿ ਹੋਰ ਕੋਈ ਤਰੀਕਾ ਨਹੀਂ ਹੈ। ਉਹਦੇ ਸਿਰ 'ਤੇ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਤੁਸੀਂ 5 ਜਾਂ 6 ਦਿਨ ਵੀਡੀਓ ਸ਼ੇਅਰ ਕਰੋਗੇ ਲਗਾਤਾਰ, ਹੈ ਨਾ, ਤਾਂ ਉਹਦੇ ਜਿਹਨੂੰ ਸਭ ਤੋਂ ਵੱਧ ਕਹਿ ਲਓ ਵੀ ਵਿਊ ਆਉਣਗੇ, ਮੰਨ ਲਓ ਕਿਸੇ ਇੱਕ ਦੀ ਵੀਡੀਓ 40 ਜਣਿਆਂ ਨੇ ਦੇਖੀ, ਇੱਕ ਦੀ 43 ਜਣਿਆਂ ਨੇ ਦੇਖੀ, ਇੱਕ ਦੀ 45 ਜਾਂ 50 ਜਣਿਆਂ ਨੇ ਦੇਖੀ, ਜਿਹਦੀ ਸਭ ਤੋਂ ਵੱਧ ਵਿਊ ਹੋਣਗੇ ਉਹਨੂੰ ਪਹਿਲਾ ਇਨਾਮ, ਉਸ ਤੋਂ ਘੱਟ ਵਾਲੇ ਨੂੰ ਦੂਜਾ, ਫਿਰ ਤੀਜਾ, ਐਂ ਕਰਕੇ ਆਪਾਂ 3 ਇਨਾਮ ਕੱਢਾਂਗੇ। ਸੋ ਹੁਣ ਮੈਨੂੰ ਲੱਗਦਾ ਤੁਸੀਂ ਸਮਝ ਗਏ ਹੋਵੋਗੇ ਵੀ ਕਿਵੇਂ ਇਸ ਦੇ ਵਿੱਚ ਹਿੱਸਾ ਲੈਣਾ। ਕੱਲ੍ਹ ਨੂੰ ਜਿਹੜੀ ਵੀਡੀਓ ਪਾਵਾਂਗੇ, ਜਿਵੇਂ ਆਹੀ ਵੀਡੀਓ ਜਿਹੜੀ ਤੁਸੀਂ ਕੱਲ੍ਹ ਨੂੰ ਹੁਣ ਦੇਖੋਗੇ 6:30 ਵਜੇ, ਤਾਂ ਇਹਦੇ 'ਚ ਕੀ ਹੈ, ਇਹ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ ਅੱਗੇ, ਚਾਹੇ ਇੰਸਟਾਗ੍ਰਾਮ 'ਤੇ ਕਰ ਦਿਓ, ਫੇਸਬੁੱਕ 'ਤੇ ਕਰ ਦਿਓ, WhatsApp 'ਤੇ ਕਰ ਦਿਓ। ਅਤੇ ਜਦੋਂ 22 ਜਾਂ 23 ਘੰਟੇ ਹੋ ਜਾਣਗੇ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਆਹ ਨੰਬਰ 'ਤੇ WhatsApp ਕਰ ਦਿਓ, ਤਾਂ ਆਪਦਾ ਨਾਮ ਲਿਖ ਕੇ ਅਤੇ ਆਪਣਾ ਫੁੱਲ ਐਡਰੈਸ ਲਿਖ ਕੇ ਵਿਦ ਪਿੰਨ ਕੋਡ ਲਿਖ ਕੇ ਸੈਂਡ ਕਰਿਓ, ਅਤੇ ਉਹ ਅਸੀਂ 5 ਦਿਨ ਆਪਣੇ ਕੋਲੇ ਸੇਵ ਰੱਖਾਂਗੇ। ਫਿਰ ਉਹਨਾਂ 'ਚੋਂ ਜਿੰਨੇ ਸਕਰੀਨਸ਼ਾਟ ਆਉਣਗੇ ਉਹਨਾਂ 'ਚੋਂ ਆਪਾਂ 3 ਇਨਾਮ ਕੱਢ ਲਾਂਗੇ। ਅਤੇ ਇੰਨਾ ਕੁ ਆਪਾਂ ਕਰਨਾ ਅਤੇ 3 ਇਨਾਮ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਜੇ ਤਾਂ 100 ਕਿਲੋਮੀਟਰ ਦੇ ਅੰਦਰ ਅੰਦਰ ਆਉਂਦੇ ਹੋ ਫਿਰ ਤਾਂ ਅਸੀਂ ਖੁਦ ਜਾ ਕੇ ਵਿਜ਼ਿਟ ਕਰਾਂਗੇ ਅਤੇ ਆਪਾਂ ਬਾਈ ਹੈਂਡ ਤੁਹਾਨੂੰ ਇਨਾਮ ਦੇ ਕੇ ਆਵਾਂਗੇ, ਨਾਲੇ ਚਾਹ ਪੀ ਕੇ ਆਵਾਂਗੇ। <laughs> ਅਤੇ ਜੇ 100 ਕਿਲੋਮੀਟਰ ਤੋਂ ਦੂਰ ਹੋਏ ਤਾਂ ਫਿਰ ਅਸੀਂ ਕੋਰੀਅਰ ਕਰ ਦਾਂਗੇ। ਜੇ ਤੁਹਾਡਾ ਕੋਈ ਚੱਕਰ ਲੱਗਿਆ ਬਠਿੰਡੇ ਦਾ ਤੁਸੀਂ ਖੁਦ ਵੀ ਲੈ ਕੇ ਜਾ ਸਕਦੇ ਹੋ, ਉਹਦੇ 'ਚ ਕੋਈ ਚੱਕਰ ਵਾਲੀ ਗੱਲ।
ਮੈਂ ਪਿਆਰ ਦਾ ਇਨਾਮ ਰੱਖਿਆ, ਕੋਈ ਮੈਂ ਕੋਈ ਬਾਹਲਾ ਵੱਡਾ ਕੋਈ ਜਾਂ ਕੋਈ ਹੋਰ ਨਹੀਂ ਤੁਹਾਡੇ ਵਾਸਤੇ ਕੀਤਾ, ਇੱਕ ਛੋਟਾ ਜਿਹਾ ਐਵੇਂ ਨਿੱਕਾ ਜਿਹਾ ਉਪਰਾਲਾ ਕਰਿਆ। ਉਹ ਮੇਰੇ ਉਪਰਾਲੇ ਨੂੰ ਤੁਸੀਂ ਉਤਸ਼ਾਹ ਦਿਓ ਭਾਈ, ਜੇ ਤੁਸੀਂ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੂਗਾ।
ਤੇ ਬਾਕੀ ਮੈਂ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਵੀ ਹਿੱਸਾ ਕਿਵੇਂ ਲੈਣਾ ਤੁਸੀਂ ਇਸ ਦੇ ਵਿੱਚ, ਤੇ ਆਪਣੇ ਚੈਨਲਸ ਤੇ ਨੰਬਰ ਸਾਰਾ ਕੁਝ ਇੱਥੇ ਬੋਰਡ ਤੇ ਸਾਹਮਣੇ ਤੁਹਾਡੇ ਲਿਖਿਆ ਹੋਇਆ। ਜੇ ਫਿਰ ਵੀ ਕਿਸੇ ਨੂੰ ਕੁਛ ਸਮਝ ਨਹੀਂ ਆਈ ਹੋਵੇ ਤਾਂ ਉਹ ਇਸ ਨੰਬਰ ਤੇ WhatsApp ਕਰ ਦਿਓ, ਲਿਖ ਕੇ ਮੈਸੇਜ ਜਾਂ ਬੋਲ ਕੇ ਵੋਇਸ ਮੈਸੇਜ ਤੁਸੀਂ ਭੇਜ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਹਿੱਸਾ ਕਿਵੇਂ ਲੈਣਾ ਜੇ ਕਿਸੇ ਨੂੰ ਸਮਝ ਨਹੀਂ ਆਇਆ। ਵੈਸੇ ਤਾਂ ਮੈਨੂੰ ਉਮੀਦ ਹੈ 99% ਸਾਰਿਆਂ ਨੂੰ ਸਮਝ ਆ ਗਿਆ ਹੋਊਗਾ, ਠੀਕ ਹੈ। ਤੇ ਹੁਣ ਮਿਲਦੇ ਹਾਂ ਆਪਾਂ ਅਗਲੇ 5 ਦਿਨ ਤੇ 5 ਵੀਡੀਓ ਦੇ ਵਿੱਚ, ਤੇ ਉਮੀਦ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ 'ਚ ਹਿੱਸਾ ਲੈਣਗੇ। ਤੇ ਆਪਾਂ ਫਿਰ ਅਗਲੇ ਸੰਡੇ ਲਾਈਵ 'ਚ, ਅਗਲਾ ਜਿਹੜਾ ਸੰਡੇ ਆਊਗਾ ਉਸ ਦਿਨ ਆਪਾਂ ਇਹ ਇਨਾਮ ਅਨਾਉਂਸ ਕਰਾਂਗੇ। ਇਸ ਵੀਡੀਓ ਦੇਖਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।